ਤੁਸੀਂ ਨੌਕਰੀਆਂ ਦੇਣ ਦੀ ਇਹ ਮੁਹਿੰਮ ਜਿਹੜੀ ਵਿੱਢੀ ਹੈ, ਹੁਣ ਤੱਕ ਕਿੰਨੀਆਂ ਨੌਕਰੀਆਂ ਜਿਹੜੀਆਂ ਕਿ ਆ ਇਹ ਕਿਸਾਨ ਜਿਹੜੇ ਜਾਨ ਗਵਾ ਗਏ ਸੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੇਤੀਆਂ?
ਉਹ ਲੰਮਾ ਸਮਾਂ 13 ਮਹੀਨੇ ਮੋਰਚਾ ਚੱਲਿਆ, ਉਹਦੇ 'ਚ ਬਹੁਤ ਸਾਰੇ ਸਾਡੇ ਵੱਡਿਆਂ ਬਜ਼ੁਰਗਾਂ ਨੇ, ਭਰਾਵਾਂ ਨੇ ਜਾਨਾਂ ਗਵਾਲੀਆਂ। 592 ਪਰਿਵਾਰਾਂ ਨੂੰ, ਉਹਨਾਂ ਵਾਰਸਾਂ ਨੂੰ ਨੌਕਰੀ ਦਿੱਤੀ ਗਈ ਹੈ, ਜਿਹਦੇ 'ਚ 527 ਕਲਾਸ ਡੀ ਦੀਆਂ ਤੇ 65 ਜਿਹੜੀਆਂ ਸੀ ਕਲੈਰੀਕਲ ਸਟਾਫ ਵਗੈਰਾ ਹੁੰਦਾ ਜਿਹੜਾ, ਉਹਦੇ ਵਿੱਚ ਜੀ ਉਹਨਾਂ ਦੀ ਕੁਆਲੀਫਿਕੇਸ਼ਨ ਉਹਨਾਂ ਪਰਿਵਾਰਾਂ ਦੇ ਵਾਰਸਾਂ ਦੀ ਹੋਣੀ ਹੈ, ਦਿੱਤੀਆਂ ਗਈਆਂ।
ਜੀ
ਜਿਹੜੀਆਂ ਅੱਜ ਦਿੱਤੀਆਂ ਗਈਆਂ ਉਹ 30 ਨੌਕਰੀਆਂ ਸਨ।
ਕਿਸਾਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਬਦਲ ਠੀਕ ਹੈ, ਤੁਸੀਂ ਇਹ ਆਪਸ਼ਨ ਲੈ ਕੇ ਆਉਣਾ ਚਾਹੁੰਦੇ ਹੋ, ਬਹੁਤ ਚੰਗੀ ਹੈ, ਉਹ ਬਾਹਾਂ ਖੋਲ੍ਹ ਕੇ ਸਵਾਗਤ ਕਰਦੇ ਆ, ਪਰ ਕਹਿੰਦੇ ਜਿੰਨਾ ਚਿਰ ਕਿਸਾਨਾਂ ਕੋਲ ਆਰਥਿਕਤਾ ਦਾ ਉਸ ਤਰੀਕੇ ਦਾ ਬਦਲ ਨਜ਼ਰ ਨਹੀਂ ਆਊਗਾ, ਓਨਾ ਚਿਰ ਚੀਜ਼ਾਂ ਸੰਭਵ ਨਹੀਂ ਹੈ।
ਮੈਂ ਉਹੀ ਬੇਨਤੀ ਕਰਦਾ, ਜੇ ਅੱਜ ਹੀ ਮੈਂ ਕਹਿ ਨਾ ਵੀ ਸਾਰਾ ਕੁਝ ਬਦਲ ਦਈਏ ਤਾਂ ਆਰਥਿਕਤਾ ਟੁੱਟ ਜਾਊਗੀ। ਆਪਣੀ ਜਿਹੜਾ ਉਹਦੀ ਡਿਊਟੀ ਬਣਦੀ ਹੈ ਕਿ ਉਹ ਸਾਡੀ ਸਟੇਟ ਆ ਤੇ ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ, ਤਾਂ ਪਾਣੀ ਕਿਵੇਂ ਬਚਾ ਲਈਏ ਇਹਨੂੰ। ਸਾਨੂੰ ਲੋੜ ਨਹੀਂ ਚੌਲਾਂ ਦੀ, ਸਾਨੂੰ ਹੁਣ ਇੰਨੀ ਕਣਕ ਦੀ ਲੋੜ ਵੀ ਨਹੀਂ ਜਿੰਨੀ ਅਸੀਂ ਪੈਦਾ ਕਰ ਦਿੰਦੇ ਹਾਂ।
ਜੀ
ਅਸੀਂ ਇਸ ਆਪਣੇ ਮੁਲਕ ਲਈ ਕਰਦੇ ਹਾਂ ਤੇ ਮੁਲਕ ਦੇ ਜਿਹੜੇ, ਕਿਉਂਕਿ ਇਸ ਤੇ ਇੱਕ ਛੋਟੀ ਜਿਹੀ ਸਟੇਟ ਆ, ਉਹਦੇ 'ਚ ਸਾਡਾ ਹਿੱਸਾ ਬਹੁਤ ਥੋੜ੍ਹਾ ਹੁੰਦਾ। ਤੋ ਪ੍ਰਧਾਨ ਮੰਤਰੀ ਵਗੈਰਾ ਜਿਹੜੇ ਉੱਧਰੋਂ ਦੂਸਰੀਆਂ ਸਟੇਟਾਂ ਦੇ, ਉਹ ਸਾਡੇ ਨਾਲ ਥੋੜ੍ਹਾ ਵਿਤਕਰਾ ਕਰ ਜਾਂਦੇ ਆ।
ਜੀ
ਫਸਲ ਚੱਕਣ ਵਾਲੀ ਵੀ ਨੱਕ ਮੂੰਹ ਮਾਰਿਆ ਜਾਂਦਾ ਹੈ।
ਦਿੱਲੀ ਦੇ ਬਾਰਡਰਾਂ ਤੇ ਕਿਸਾਨ 13 ਮਹੀਨੇ ਡਟੇ ਰਹੇ। ਹਾਲਾਂਕਿ ਪਹਿਲ ਜਿਹੜੀ ਸੀ ਉਹ ਪੰਜਾਬ ਦੇ ਕਿਸਾਨਾਂ ਵੱਲੋਂ ਇਸ ਅੰਦੋਲਨ ਦੀ ਕੀਤੀ ਗਈ ਸੀ, ਤੇ ਜੇ ਸ਼ਹੀਦੀਆਂ ਦੀ ਗੱਲ ਕਰ ਲਈਏ ਜਾਂ ਜਾਨਾਂ ਗਵਾਉਣ ਦੀ ਗੱਲ ਕਰ ਲਈਏ ਤਾਂ 700 ਤੋਂ ਵੱਧ ਇਸ ਅੰਕੜੇ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਜ਼ਿਕਰ ਸਭ ਤੋਂ ਜ਼ਿਆਦਾ ਹੁੰਦਾ ਆ। ਤੇ ਉਹਨਾਂ ਦੀ ਮੰਗ ਰਹੀ, ਐਸਕੇਐਮ ਦੀ ਮੰਗ ਰਹੀ ਕਿ ਇਹਨਾਂ ਸ਼ਹੀਦ ਪਰਿਵਾਰਾਂ ਦੇ ਜਿਹੜੇ ਮੈਂਬਰ ਨੇ ਕਿਸਾਨਾਂ ਦੇ, ਉਹਨਾਂ ਨੂੰ ਨੌਕਰੀ ਦਿੱਤੀਆਂ ਜਾਣ। ਪੰਜਾਬ ਸਰਕਾਰ ਉਪਰਾਲੇ ਕਰਦੀ ਨਜ਼ਰ ਆਈ ਤੇ ਪੰਜਾਬ ਸਰਕਾਰ ਨੇ ਅੱਜ ਵੀ ਉਸ ਲੜੀ ਨੂੰ ਅੱਗੇ ਵਧਾਇਆ। ਅੰਤਮ ਪੜਾਅ ਦੇ ਵਿੱਚ ਇਸ ਪ੍ਰਕਿਰਿਆ ਨੂੰ ਮੁਕੰਮਲ ਕਰਨ ਦੇ ਵਿੱਚ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਅਗਲਾ ਪ੍ਰੋਸੀਜਰ ਕੀ ਹੈ। ਖੁੱਡੀਆਂ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਮਿਹਰਬਾਨੀ ਸਪੋਕਸਮੈਨ ਅਦਾਰੇ ਦਾ, ਤੁਹਾਡਾ ਸਰਕਾਰ ਜੀ, ਤੁਸੀਂ ਆਏ, ਜੀ ਆਇਆਂ ਨੂੰ।
ਕਿਸ ਪ੍ਰਕਾਰ ਨਾਲ ਜੇ ਤੁਸੀਂ ਗੱਲ ਕਰਦੇ ਆ ਕਿ ਤੁਹਾਡੇ ਕੋਲ ਮੰਗਾਂ ਪਹੁੰਚੀਆਂ ਐਸਕੇਐਮ ਦੀਆਂ, ਤੁਸੀਂ ਨੌਕਰੀਆਂ ਦੇਣ ਦੀ ਇਹ ਮੁਹਿੰਮ ਜਿਹੜੀ ਵਿੱਢੀ ਹੈ, ਹੁਣ ਤੱਕ ਕਿੰਨੀਆਂ ਨੌਕਰੀਆਂ ਜਿਹੜੀਆਂ ਕਿ ਆ ਇਹ ਕਿਸਾਨ ਜਿਹੜੇ ਜਾਨ ਗਵਾ ਗਏ ਸੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਦੇਤੀਆਂ?
ਤੁਸੀਂ ਸਾਰੇ ਇਸ ਗੱਲ ਤੋਂ ਤਾਂ ਬੜੇ ਭਲੀ ਭਾਂਤ ਜਾਣੂ ਆ, ਤੁਸੀਂ ਵੀ ਉੱਥੇ ਰਹੇ ਹੋ, ਮੋਰਚੇ ਰਹੇ ਹੋ, ਤੁਹਾਡੇ ਸਦਕਾ ਹੀ ਦੁਨੀਆ ਵਿੱਚ ਗੱਲਬਾਤ ਗਈ ਹੈ।
ਜੀ
ਕਿ ਜਦੋਂ ਕਾਲੇ ਕਾਨੂੰਨ ਸੈਂਟਰ ਦੀ ਸਰਕਾਰ ਨੇ, ਨਰਿੰਦਰ ਮੋਦੀ ਦੀ ਸਰਕਾਰ ਨੇ ਕਰ ਦਿੱਤੇ ਗਏ ਸਨ, ਉਸ ਵੇਲੇ ਪੰਜਾਬ ਵਿੱਚ ਚਲੋ ਵਿੱਚੋਂ ਵਿਰੋਧ ਚੱਲਿਆ ਸੀ ਤੇ ਉਹ ਹੌਲੀ ਹੌਲੀ ਹਿੰਦੁਸਤਾਨ ਦਾ ਵਿਰੋਧ ਬਣ ਗਿਆ। ਸਾਰੇ ਸਟੇਟਾਂ 'ਚੋਂ, ਖਾਸ ਕਰਕੇ ਉੱਤਰੀ ਸਟੇਟਾਂ 'ਚੋਂ ਤਾਂ ਕਿਸਾਨ ਭਰਾਵਾਂ ਨੇ ਤੇ ਲੋਕਾਂ ਨੇ ਖਾਸ ਕਰਕੇ ਸਾਥ ਦਿੱਤਾ, ਉਹਦੇ 'ਚ ਕੋਈ ਸ਼ੱਕ ਨਹੀਂ। ਉਹ ਲੰਮਾ ਸਮਾਂ 13 ਮਹੀਨੇ ਮੋਰਚਾ ਚੱਲਿਆ, ਉਹਦੇ 'ਚ ਬਹੁਤ ਸਾਰੇ ਸਾਡੇ ਵੱਡਿਆਂ ਬਜ਼ੁਰਗਾਂ ਨੇ, ਭਰਾਵਾਂ ਨੇ ਜਾਨਾਂ ਗਵਾਲੀਆਂ। ਉਹਨਾਂ ਨੂੰ ਨੌਕਰੀ ਦੇਣ ਦਾ ਸਿਲਸਿਲਾ ਕਿਉਂਕਿ ਸਾਡੇ ਵਾਸਤੇ ਉਹਨਾਂ ਨੇ ਕੀਤਾ, ਸਰਕਾਰ ਵੱਲੋਂ ਚੱਲਿਆ। ਜਿਹੜੀ ਅੱਜ ਤੱਕ 592 ਪਰਿਵਾਰਾਂ ਨੂੰ, ਉਹਨਾਂ ਵਾਰਸਾਂ ਨੂੰ ਨੌਕਰੀ ਦਿੱਤੀ ਗਈ ਹੈ, ਜਿਹਦੇ 'ਚ 527 ਕਲਾਸ ਡੀ ਦੀਆਂ ਤੇ 65 ਜਿਹੜੀਆਂ ਸੀ ਕਲੈਰੀਕਲ ਸਟਾਫ ਵਗੈਰਾ ਹੁੰਦਾ ਜਿਹੜਾ, ਉਹਦੇ ਵਿੱਚ ਜੀ ਉਹਨਾਂ ਦੀ ਕੁਆਲੀਫਿਕੇਸ਼ਨ ਉਹਨਾਂ ਪਰਿਵਾਰਾਂ ਦੇ ਵਾਰਸਾਂ ਦੀ ਹੋਣੀ ਹੈ, ਦਿੱਤੀਆਂ ਗਈਆਂ।
ਜੀ
ਜਿਹੜੀਆਂ ਅੱਜ ਦਿੱਤੀਆਂ ਗਈਆਂ ਉਹ 30 ਨੌਕਰੀਆਂ ਸਨ। 30 ਜਿਹੜੀਆਂ ਵਿੱਚੋਂ 25 ਕਲੈਰੀਕਲ ਸਟਾਫ ਵਿੱਚ ਆਈਆਂ ਤੇ 5 ਜਿਹੜੀਆਂ ਕਲਾਸ ਡੀ ਵਿੱਚ ਆ ਗਈਆਂ। ਇਹ ਤੋਂ ਇਲਾਵਾ ਸਾਡੇ ਨਾਲ ਹੀ ਜੁੜਦਾ ਮਹਿਕਮਾ ਇਹ ਮੇਰੇ ਕੋਲੇ ਹੈ ਇਸ ਖੇਤੀ ਦੇ ਪਸ਼ੂ ਪਾਲਣ, ਉਹਦੇ ਚੋਂ 6 ਬੱਚਿਆਂ ਨੂੰ ਨੌਕਰੀਆਂ ਮਿਲੀਆਂ।
ਜੀ ਜੀ
ਇਸੇ ਦੇ ਨਾਲ ਡੇਅਰੀ ਡਿਵੈਲਪਮੈਂਟ ਆ ਜਿਹੜਾ, ਉਹਦੇ 2 ਬੱਚਿਆਂ ਨੂੰ ਨੌਕਰੀਆਂ ਸਰਕਾਰ ਵੱਲੋਂ ਦਿੱਤੀਆਂ ਗਈਆਂ। ਜਿਹੜਾ ਲੰਮਾ ਸਿਲਸਿਲਾ ਚੱਲ ਰਿਹਾ ਜਿਹੜਾ ਭਗਵੰਤ ਮਾਨ ਹੋਰਾਂ ਦੀ ਸਰਕਾਰ ਦਾ, ਜਦੋਂ ਤੋਂ ਸਰਕਾਰ ਆਈ ਹੈ ਤਕਰੀਬਨ ਕੋਈ ਹਫਤਾ ਜਾਂਦਾ ਇੱਕ ਪ੍ਰੋਗਰਾਮ ਕਰਕੇ 500-400 ਬੱਚਿਆਂ ਨੂੰ ਉਹਦੇ ਵਿੱਚ ਨੌਕਰੀਆਂ ਮਿਲਦੀਆਂ ਰਹੀਆਂ। ਜਿਹੜਾ ਅੱਜ ਅੰਕੜਾ 44,900 ਕੋਈ 74-75 ਤੇ ਪਹੁੰਚ ਗਿਆ ਹੈ।
ਯਾਨੀ ਕਿ ਤੁਸੀਂ ਜਿਹੜੀ ਰੋਜ਼ਗਾਰ ਦੇਣ ਦੀ ਲੜੀ ਹੈ ਉਹਦੇ ਵਿੱਚ ਤਕਰੀਬਨ 45,000 ਦੇ ਅੰਕੜੇ ਨੂੰ ਤੁਹਾਡੀ ਸਰਕਾਰ ਨੇ ਛੋਹ ਲਿਆ ਹੈ।
ਤਕਰੀਬਨ। ਵੇਖੋ, ਕੋਸ਼ਿਸ਼ ਹੈ, ਸਾਡੇ ਬੱਚੇ ਆ, ਸਾਡੇ ਪੰਜਾਬ ਦੇ ਆ, ਸਾਡੇ ਉਹ ਵਾਰਸ ਆ ਪੰਜਾਬ ਦੇ, ਉਹਨਾਂ ਨੂੰ ਜਿਹੜੀ ਇੱਕ ਰੁਝਾਨ ਜਾਂ ਬਹੁਤਾ ਚੱਲ ਗਿਆ ਸੀ ਵੀ ਇੱਥੇ ਕੁਝ ਨਹੀਂ, ਕਿਉਂਕਿ ਕਈ ਕਈ ਸਾਲ ਨੌਕਰੀਆਂ ਨਹੀਂ ਨਿਕਲਦੀਆਂ ਸੀ, ਬੱਚੇ ਪੜ੍ਹ ਲਿਖ ਜਾਂਦੇ ਸੀ ਤੇ ਉਹ ਬਾਹਰ ਨੂੰ ਵੀ ਚੱਲਣ ਦਾ ਮਾਹੌਲ ਚੱਲ ਪਿਆ ਸੀ।
ਜੀ।
ਜਦੋਂ ਇੱਥੇ ਮਤਲਬ ਆਪਦੇ ਇੱਕ ਦੂਸਰੇ ਦੇ ਹਾਣੀ ਇਹਦੇ ਵਿੱਚ ਸਿਲੈਕਸ਼ਨ ਹੋਣ ਲੱਗ ਗਈ ਤੇ ਦੂਸਰੇ ਵੀ ਜ਼ੋਰ ਲਾ ਕੇ ਪੜ੍ਹਨ ਲੱਗ ਗਏ ਵੀ ਮਿਹਨਤ ਕਰਾਂਗੇ ਤੇ ਮਿਹਨਤ ਦਾ ਮੁੱਲ ਪਊਗਾ। ਜਿਹੜਾ ਇਸ ਸਰਕਾਰ ਵਿੱਚ ਨਾ ਕੋਈ ਕੈਸ਼ ਤੇ ਨਾ ਫਰਮਾਇਸ਼ ਦੀ ਇਹਨਾਂ ਨੌਕਰੀਆਂ ਵਿੱਚ ਲੋੜ ਪਈ ਹੈ, ਉਹਨਾਂ ਨੂੰ ਉਹਨਾਂ ਦੀ ਕਾਬਲੀਅਤ ਦਾ ਮੁੱਲ ਮਿਲਿਆ ਤੇ ਮਿਲਦਾ ਰਹੂਗਾ।
ਖੁੱਡੀਆਂ ਸਾਹਿਬ, ਕਿੰਨੇ ਪਰਿਵਾਰ ਰਹਿ ਗਏ ਨੇ? ਜੇਕਰ ਤੁਸੀਂ ਪੂਰਾ ਇਹ ਨਿਰੀਖਣ ਕਰਦੇ ਹੋ ਤੇ ਹੁਣ ਕਿੰਨੀ ਕੁ ਗਿਣਤੀ ਹੈ ਜਿਹੜੀ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਨਿਯੁਕਤੀ ਪੱਤਰ ਤੁਸੀਂ ਦਿਓਗੇ?
ਜਿਹੜੇ ਸਭ ਕਿਸਾਨ ਭਰਾ ਦਾ ਤੇ ਮੇਰੇ ਕੋਲ 100 ਕੁ ਦੋ ਹੈ, ਪਰ ਉਹਨਾਂ 'ਚ ਜੇ ਸਾਰੇ ਕਾਗਜ਼ਾਤ ਪੂਰੇ ਹੁੰਦੇ ਗਏ ਤਾਂ ਕੋਈ ਉਡੀਕਾ ਨਹੀਂ ਲੱਗੂਗਾ। ਅਸੀਂ ਜੋ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਘਰ ਦੇ ਅੱਗੇ ਵੀ ਕਿਸਾਨ ਭਰਾਵਾਂ ਨੇ ਆ ਕੇ ਧਰਨਾ ਲਾਇਆ। ਮੈਂ ਉਹਨਾਂ ਨੂੰ ਉਦੋਂ ਵੀ ਭਰੋਸਾ ਦਿੱਤਾ ਸੀ ਵੀ ਸਾਡੇ ਮਨ ਵਿੱਚ ਬਹੁਤ ਵੱਡੀ ਹਮਦਰਦੀ ਹੈ, ਪਰ ਕੋਈ ਸੰਵਿਧਾਨ ਦੇ ਥੱਲੇ, ਚਾਹੇ ਮੈਂ ਮੰਤਰੀ ਵੀ ਹਾਂ, ਚਾਹੇ ਮੁੱਖ ਮੰਤਰੀ ਸਾਹਿਬ ਹੈ, ਚਾਹੇ ਕੋਈ ਅਫਸਰ ਆ, ਅਸੀਂ ਇੱਕ ਸੰਵਿਧਾਨ ਦੇ ਥੱਲੇ ਹੁੰਦੇ ਐਂ ਕਿਸੇ ਨੂੰ ਸਿੱਧੀ ਗੱਲ ਨਹੀਂ ਕਹਿ ਸਕਦੇ। ਕਾਗਜ਼ਾਤ ਜਦੋਂ ਪੂਰੇ ਹੁੰਦੇ ਜਾਣਗੇ ਤੇ ਤੁਹਾਨੂੰ ਤੁਹਾਡੇ ਨੌਕਰੀਆਂ ਮਿਲਦੀਆਂ ਜਾਣਗੀਆਂ।
ਖੁੱਡੀਆਂ ਸਾਹਿਬ, ਇਹ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਬੜੇ ਚਿਰ ਤੋਂ ਚੱਲਦੀਆਂ ਆ ਰਹੀਆਂ ਸੀ, ਜਿਨ੍ਹਾਂ ਨੂੰ ਤੁਸੀਂ ਪੂਰਾ ਕਰਦੇ ਨਜ਼ਰ ਆਉਂਦੇ ਹੋ। ਬੀਤੇ ਦਿਨੀ ਇੱਕ ਧਰਨਾ ਉਗਰਾਹਾਂ ਜਥੇਬੰਦੀ ਨੇ ਲਾਇਆ, ਉਹ ਮੰਗ ਸੀ ਖੇਤੀ ਨੀਤੀ ਦੀ। ਉਹ ਖਾਕਾ ਤੁਸੀਂ ਉਹਨਾਂ ਨੂੰ ਭੇਜ ਦਿੱਤਾ ਆ, ਪਰ ਜਦੋਂ ਖਾਕੇ ਦੇ ਵਿੱਚ ਅਸੀਂ ਵੱਖੋ ਵੱਖਰੇ ਵਿਭਾਗਾਂ ਜਾਂ ਭਾਗਾਂ ਦੀ ਗੱਲ ਕਰਦੇ ਹਾਂ, ਕ੍ਰੌਪ ਸੈਕਟਰ ਦਾ ਬੜਾ ਜ਼ਿਕਰ ਹੁੰਦਾ ਹੈ, ਖੇਤੀ ਵਿਭਿੰਨਤਾ ਦਾ ਜ਼ਿਕਰ ਹੁੰਦਾ ਹੈ। ਕਿਸ ਪ੍ਰਤੀਸ਼ਤ ਤੇ ਕਿਸ ਫੀਸਦ ਤੇ ਸੰਭਵ ਹੈ ਉਹ ਕ੍ਰੌਪ ਸੈਕਟਰ?
ਦੇਖੋ, ਸਰਕਾਰ ਵੱਲੋਂ ਆਪਣੀ ਜਿਹੜਾ ਉਹਦੀ ਡਿਊਟੀ ਬਣਦੀ ਹੈ ਕਿ ਉਹ ਸਾਡੀ ਸਟੇਟ ਆ ਤੇ ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ, ਤਾਂ ਪਾਣੀ ਕਿਵੇਂ ਬਚਾ ਲਈਏ। ਇਹਨੂੰ ਸਾਨੂੰ ਲੋੜ ਨਹੀਂ ਚੌਲਾਂ ਦੀ, ਸਾਨੂੰ ਹੁਣ ਇੰਨੀ ਕਣਕ ਦੀ ਲੋੜ ਵੀ ਨਹੀਂ ਜਿੰਨੀ ਅਸੀਂ ਪੈਦਾ ਕਰ ਦਿੰਦੇ ਹਾਂ।
ਜੀ।
ਅਸੀਂ ਇਸ ਆਪਣੇ ਮੁਲਕ ਲਈ ਕਰਦੇ ਹਾਂ ਤੇ ਮੁਲਕ ਦੇ ਜਿਹੜੇ, ਕਿਉਂਕਿ ਅਸੀਂ ਤਾਂ ਇੱਕ ਛੋਟੀ ਜਿਹੀ ਸਟੇਟ ਆ, ਉਹਦੇ 'ਚ ਸਾਡਾ ਹਿੱਸਾ ਬਹੁਤ ਥੋੜ੍ਹਾ ਹੁੰਦਾ। ਤੋ ਪ੍ਰਧਾਨ ਮੰਤਰੀ ਵਗੈਰਾ ਜਿਹੜੇ ਉੱਧਰੋਂ ਦੂਸਰੀਆਂ ਸਟੇਟਾਂ ਦੇ, ਉਹ ਸਾਡੇ ਨਾਲ ਥੋੜ੍ਹਾ ਵਿਤਕਰਾ ਕਰ ਜਾਂਦੇ ਆ।
ਜੀ।
ਫਸਲ ਚੱਕਣ ਵਾਲੀ ਵੀ ਨੱਕ ਮੂੰਹ ਮਾਰਿਆ ਜਾਂਦਾ। ਹੁਣ ਵੀ ਜੇ ਆਪਾਂ ਕਹੀਏ ਸਥਿਤੀ ਇਸ ਤਰ੍ਹਾਂ ਦੀ ਹੈ, ਜਿਹੜੀਆਂ ਪੁਰਾਣਾ ਸਟਾਕ ਪਿਆ ਉਹਨੂੰ ਚੱਕਣ ਵਾਸਤੇ ਸਪੈਸ਼ਲਾਂ ਜਿਹੜੀਆਂ ਪਿਛਲੇ ਸਮੇਂ 'ਚ ਇਹ ਪਹਿਲਾਂ ਲਾ ਦਿੱਤੀਆਂ ਜਾਂਦੀਆਂ ਸੀ, ਹੁਣ ਲਾ ਕੇ ਜਿਹੜਾ ਸਾਨੂੰ ਉਸ ਗੱਲ ਦੀ ਵੀ ਚਿੰਤਾ ਰਹਿੰਦੀ ਹੈ। ਤੋ ਚਾਹੁੰਦੇ ਆ ਤੇ ਪੰਜਾਬ ਦੇ ਕਿਸਾਨ ਇਹਦੇ ਨਾਲ ਸਹਿਯੋਗ ਕਰਨਗੇ। ਇੱਕ ਦਿਨ 'ਚ ਕੰਮ ਹੋਣ ਵਾਲਾ ਨਹੀਂ, ਕੁਛ ਵਰਿਆਂ 'ਚ ਸਥਿਤੀ ਬਹੁਤ ਵਧੀਆ ਹੋ ਜੂ। ਅਸੀਂ ਆਪਣਾ ਰੁਜ਼ਗਾਰ ਆਪ ਹੀ ਪੈਦਾ ਕਰਕੇ ਆਪ ਹੀ ਉਹਦਾ ਲੋਕਾਂ ਵਿੱਚ ਵੰਡ ਲਿਆ ਕਰਾਂਗੇ।
ਕਿਸਾਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਬਦਲ ਠੀਕ ਹੈ, ਤੁਸੀਂ ਇਹ ਆਪਸ਼ਨ ਲੈ ਕੇ ਆਉਣਾ ਚਾਹੁੰਦੇ ਹੋ, ਬਹੁਤ ਚੰਗੀ ਹੈ, ਉਹ ਬਾਹਾਂ ਖੋਲ੍ਹ ਕੇ ਸਵਾਗਤ ਕਰਦੇ ਆ, ਪਰ ਕਹਿੰਦੇ ਜਿੰਨਾ ਚਿਰ ਕਿਸਾਨਾਂ ਕੋਲ ਆਰਥਿਕਤਾ ਦਾ ਉਸ ਤਰੀਕੇ ਦਾ ਬਦਲ ਨਜ਼ਰ ਨਹੀਂ ਆਊਗਾ, ਓਨਾ ਚਿਰ ਚੀਜ਼ਾਂ ਸੰਭਵ ਨਹੀਂ ਹੈ।
ਮੈਂ ਉਹੀ ਬੇਨਤੀ ਕਰਦਾ, ਜੇ ਅੱਜ ਹੀ ਮੈਂ ਕਹਿ ਨਾ ਵੀ ਸਾਰਾ ਕੁਝ ਬਦਲ ਦਈਏ ਤਾਂ ਆਰਥਿਕਤਾ ਟੁੱਟ ਜਾਊਗੀ, ਠੀਕ ਨਹੀਂ ਹੋਊਗੀ। ਇਹਨੂੰ ਸੰਭਾਲਣ ਦੇ ਵਾਸਤੇ ਸੈਕਟਰ ਵਾਈਜ਼ ਇੱਕ ਪਾਸੇ ਚੱਲਾਂਗੇ। ਉੱਧਰਲਾ ਕੰਮ ਜਦੋਂ ਲੋਕਾਂ ਨੂੰ ਸਮਝ ਆਉਣ ਲੱਗੀ ਵੀ ਇਹਨਾਂ ਫਸਲਾਂ 'ਚ ਠੀਕ ਆ, ਸਾਡਾ ਗੁਜ਼ਾਰਾ ਵਧੀਆ, ਝੋਨੇ ਤੋਂ ਵਧੀਆ, ਝੋਨੇ ਦੇ ਬਰਾਬਰਤਾ ਦਾ, ਤਾਂ ਉਹ ਲੋਕ ਉਸੇ ਪਾਸੇ, ਚਾਹੇ ਉਹ ਸਬਜ਼ੀਆਂ ਹੋਣਗੀਆਂ, ਚਾਹੇ ਉਹ ਬਾਗ ਹੋਣਗੇ, ਚਾਹੇ ਜਿਹੜੀਆਂ ਹਲਦੀ, ਗੰਢੇ, ਇਹੋ ਜਿਹੀਆਂ ਮਤਲਬ ਜਿਹੜਾ ਪਿਆਜ਼ ਦੀ ਖੇਤੀ ਕਰਦੇ ਲੋਕ, ਉਹਦੇ ਨਾਲ ਥੋੜ੍ਹਾ ਥੋੜ੍ਹਾ ਫਰਕ ਪੈਂਦਾ। ਜੋ ਖਾਸ ਕਰਕੇ ਛੋਟੀ ਜ਼ਿਮੀਂਦਾਰ ਨੂੰ ਵੱਡਾ ਜਿਹੜਾ ਇਹਦੇ ਵਿੱਚ ਫਾਇਦਾ ਹੋਣਾ ਜੇ ਉਹ ਆਪ ਉਹਦੇ ਵਿੱਚ ਮਾਰਕੀਟਿੰਗ ਦਾ ਵੀ ਥੋੜ੍ਹਾ ਜਿਹਾ ਕਰਨ ਲੱਗ ਜੂਗਾ।
ਕੈਸ਼ ਕ੍ਰੌਪ ਫਸਲਾਂ ਦੀ ਜ਼ਿਕਰ ਹੋ ਰਿਹਾ, ਮਾਰਕੀਟਿੰਗ ਨੂੰ ਲੈ ਕੇ ਬਹੁਤ ਵੱਡਾ ਸਵਾਲ ਆ। ਸਬਜ਼ੀਆਂ ਦੀ ਮਾਰਕੀਟਿੰਗ ਬੇਸ਼ੱਕ ਹੋ ਜਾਂਦੀ ਹੈ, ਪਰ ਜਦੋਂ ਤੁਸੀਂ ਪੈਰੀਸ਼ੇਬਲ ਚੀਜ਼ਾਂ ਦੀ ਗੱਲ ਕਰਦੇ ਆ, ਉੱਥੇ ਆ ਕੇ ਮਾਰਕੀਟਿੰਗ ਸੈਕਟਰ ਪੰਜਾਬ ਦਾ ਬੜਾ ਛੋਟਾ ਪੈਂਦਾ ਨਜ਼ਰ ਆਉਂਦਾ।
ਮੈਂ ਵੀ ਇਸ ਗੱਲ ਨੂੰ ਮਹਿਸੂਸ ਕਰਦਾ, ਪਰ ਉਹਦਾ ਲਿੰਕ ਕਿਵੇਂ ਨਾ ਕਿਵੇਂ ਕਿਵੇਂ ਨਾ ਕਿਵੇਂ ਜ਼ਰੂਰ ਸਰਕਾਰ ਚਾਹੂਗੀ, ਚਾਹੇ ਅਸੀਂ ਜਿਹੜੀਆਂ ਸਪੈਸ਼ਲ ਟ੍ਰੇਨਸ ਰਾਹੀਂ, ਜਿਹੜੀਆਂ ਏਸੀ ਹੋਣਗੀਆਂ ਉਹਦੇ ਰਾਹੀਂ ਮੁਲਕ ਦੇ ਆਸੇ-ਪਾਸੇ ਭੇਜੇ ਜਾਣ।
ਜੀ
ਜੇ ਹੋ ਸਕੇ ਤਾਂ ਲੀਚੀ ਹੁਣ ਪਠਾਨਕੋਟ ਤੋਂ ਬਾਹਰ ਇੰਗਲੈਂਡ ਵਗੈਰਾ ਵਗੈਰਾ ਵੀ ਗਈ।
ਬਿਲਕੁਲ
ਸਾਡੇ ਕਈ ਫਸਲਾਂ, ਕਈ ਫਰੂਟ, ਕਈ ਸਬਜ਼ੀਆਂ ਜਿਹੜੀਆਂ ਦੂਸਰੇ ਮੁਲਕਾਂ 'ਚ ਉਸ ਤਰ੍ਹਾਂ ਦੀਆਂ ਨਹੀਂ ਹੁੰਦੀਆਂ, ਚਾਹੇ ਹੁੰਦੀਆਂ। ਸਾਡੀ ਗਾਜਰ ਹੈ ਜਿਹੜੀ ਬਹੁਤ ਮਿਠਾਸ ਵਾਲੀ ਤੇ ਬੜੀ, ਜੇ ਉਹਨਾਂ ਤੋਂ ਪੋਲੀ ਵੀ, ਤੇ ਕੈਨੇਡਾ ਵੀ ਜਾ ਕੇ ਆਏ, ਉਹ ਕਿਤੋਂ ਹੋਰ ਹੀ ਗਾਜਰ ਦਾ ਰੰਗ ਹੀ ਨਹੀਂ ਗਾਜਰੀ ਹੈ ਪਹਿਲਾਂ ਤਾਂ, ਤੇ ਉਸ ਤਰ੍ਹਾਂ ਦੀਆਂ ਨਹੀਂ।
ਜੀ, ਠੀਕ ਹੈ।
ਮਤਲਬ ਜਿਹੜੀਆਂ ਸਾਡੀਆਂ ਇਹ ਸਬਜ਼ੀਆਂ ਦੀ ਇਹਨਾਂ ਦੀ ਗੁਣਵੱਤਾ ਵੀ ਹੈ, ਇਹਨਾਂ ਸਵਾਦਿਸ਼ਟ ਵੀ ਹੈ। ਪਰ ਠੀਕ ਹੈ, ਤੁਹਾਡੀ ਗੱਲ ਨੂੰ ਮੈਂ ਸਹਿਮਤ ਹਾਂ ਵੀ ਉਹ ਉੱਥੋਂ ਤੱਕ ਪਹੁੰਚਦੀਆਂ ਨਹੀਂ, ਉਹ ਖਰਾਬ ਹੋ ਜਾਂਦੀਆਂ। ਉਹੀ ਜਿਹਾ ਇੰਤਜ਼ਾਮ, ਪਰ ਇਹ ਮੈਂ ਵੀ ਸਮਝਦਾ ਤੇ ਤੁਸੀਂ ਵੀ ਜਾਣਦੇ ਹੋ, 1, 2, 4 ਦਿਨਾਂ 'ਚ ਹੋਣ ਵਾਲਾ ਨਹੀਂ, ਥੋੜ੍ਹਾ ਜਿਹਾ ਸਮਾਂ ਲੱਗੂ। ਜੇ ਅਸੀਂ ਇਹਦੀ ਨਿਉ ਰੱਖੀ ਹੈ ਤਾਂ ਇਹਦੇ ਉੱਤੇ ਮਹਿਲ ਵੀ ਪੈ ਜਾਊਗਾ।
ਮਹਿਲ ਪੈਣ ਦੀ ਗੱਲ ਆ, ਪਰ ਮਹਿਲ ਆਰਥਿਕਤਾ ਨਾਲ ਪੈਣਾ ਆ। ਪੰਜਾਬ ਦਾ ਫੰਡ, ਆਰਡੀਐਫ ਦਾ ਫੰਡ ਜਿਹੜਾ ਕੇਂਦਰ ਸਰਕਾਰ ਵੱਲੋਂ ਰੋਕਿਆ ਗਿਆ ਹੈ, ਯੂਟੀਲਾਈਜੇਸ਼ਨ ਸਰਟੀਫਿਕੇਟ ਮੰਗੇ ਜਾ ਰਹੇ ਨੇ, ਉਸ ਤੋਂ ਬਾਅਦ ਸੋਧਾਂ ਤੁਸੀਂ ਕਰ ਦਿੱਤੀਆਂ, ਹਜੇ ਤੱਕ ਰਿਲੀਜ਼ ਨਹੀਂ ਹੋ ਰਹੇ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ, ਕਿੱਥੋਂ ਤੱਕ ਗੱਲ ਨਿਬੜਦੀ ਨਜ਼ਰ ਆ ਰਹੀ ਹੈ?
ਮੇਰਾ ਵੇਖੋ, ਸੁਪਰੀਮ ਕੋਰਟ ਵੀ ਸਾਡੀ ਆ, ਸਾਡੇ ਮੁਲਕ ਦੀ ਆ। ਆਖਰ ਤਾਂ ਜੱਜ ਸਾਹਿਬਾਨ ਨੂੰ ਵੀ ਇਹ ਕਰਨਾ ਪਊ ਵੀ ਉਹਨਾਂ ਲੋਕਾਂ ਦਾ ਪੈਸਾ ਹੈਗਾ, ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ, ਤੇ ਇੱਥੇ ਡਿਵੈਲਪਮੈਂਟ ਤੇ ਲੱਗਣੀ ਆ, ਤੇ ਦੇਣਗੇ ਤੇ ਦੇਣਾ ਪਊਗਾ।
ਆਖਰੀ ਸਵਾਲ ਹੈ, ਡੀਏਪੀ ਨਾਲ ਜੁੜਿਆ ਹੋਇਆ ਮੁੱਦਾ। ਹਾਲਾਂਕਿ ਘਾਟ ਤਾਂ ਨਹੀਂ ਹੈ ਜਿਸ ਤਰੀਕੇ ਨਾਲ ਤੁਸੀਂ ਕੱਲ੍ਹ ਬਿਆਨ ਕੀਤਾ, ਪਰ ਕੁਝ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਕਿਸਾਨਾਂ ਨੂੰ ਬਲੈਕ ਦੇ ਵਿੱਚ ਜਾਂ ਮਹਿੰਗੇ ਭਾਅ ਦੇ ਵਿੱਚ ਤੇ ਜਾਂ ਫਿਰ ਕੁਝ ਗੈਰ ਮਿਆਰੀ ਡੀਏਪੀ ਜਿਹੜੀ ਕਿਸਾਨਾਂ ਤੱਕ ਪਹੁੰਚ ਰਹੀ ਹੈ, ਉਹਦੇ ਲਈ ਸਰਕਾਰ ਕੀ ਕਰ ਰਹੀ ਹੈ?
ਦੇਖੋ, ਗੈਰ ਮਿਆਰੀ ਦੀ ਤਾਂ ਮੈਂ ਕਹਿ ਸਕਦਾ ਵੀ ਨਹੀਂ ਹੋਣ ਦੇਊਂਗਾ, ਇਹ ਸਮਾਨ ਵੀ ਨਹੀਂ ਲੈਣ ਦੇਵਾਂਗੇ।
ਠੀਕ ਹੈ
ਪਰ ਥੋੜ੍ਹਾ ਜਿਹਾ ਕਿਸਾਨ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਬਰ ਕਰਨ, ਕਿਸੇ ਗੱਲ ਦੀ ਥੁੜੋ ਨਹੀਂ ਆਉਣ ਦਿੱਤੀ ਜਾਊਗੀ। ਆਪਾਂ ਕਣਕ ਨਵੰਬਰ 'ਚ ਬੀਜਣੀ ਹੈ 2.5 ਮਹੀਨੇ ਪਹਿਲਾਂ ਆਪਾਂ ਉਹਨੂੰ ਪਹਿਲਾਂ ਲੈਂਦੇ ਹਾਂ, ਨਾਲੇ ਅੱਜ ਪੈਸੇ ਲਾਉਣੇ ਆ ਤੇ ਨਾਲੇ ਉਹ ਲੋਕ ਵੀ ਕੁਝ ਕਰਦੇ।
ਜੀ,
ਪਰ ਜਿੱਥੋਂ ਮੈਨੂੰ ਪਤਾ ਲੱਗਿਆ, ਮੈਂ ਨਾਲ ਦੀ ਨਾਲ ਜਿਹੜੀਆਂ 4 ਜਿਹੜੀਆਂ ਕੇਂਦਰੀ ਟੀਮਾਂ ਬਣਾ ਦਿੱਤੀਆਂ ਗਈਆਂ, ਸਾਰੇ ਚੀਫ ਜਿਹੜੇ ਐਗਰੀਕਲਚਰ ਅਫਸਰਾਂ ਨੂੰ ਅਲਰਟ ਕਰ ਦਿੱਤਾ ਮਹਿਕਮੇ ਨੂੰ ਸਾਰੇ। ਜੇ ਇਹੋ ਜਿਹੀ ਸ਼ਿਕਾਇਤ ਕਿਤੇ ਆਉਂਦੀ ਹੈ, ਤੁਸੀਂ ਆਪ ਪਹੁੰਚਣਾ, ਬਣਦੀ ਕਾਰਵਾਈ ਕਰਕੇ ਕਿਸੇ ਗੱਲ ਦੀ ਨਰਮੀ ਨਹੀਂ ਕਰਾਂਗੇ, ਅਸੀਂ ਸਖਤੀ ਰੱਖਾਂਗੇ।
ਠੀਕ ਹੈ। ਸੋ ਪੰਜਾਬ ਸਰਕਾਰ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ, ਫਿਰ ਚਾਹੇ ਉਹ ਨੌਕਰੀਆਂ ਦੇਣ ਦਾ ਸਿਲਸਿਲਾ ਹੋਵੇ, ਫਿਰ ਚਾਹੇ ਉਹ ਗੈਰ ਮਿਆਰੀ ਡੀਏਪੀ ਦੀ ਗੱਲ ਹੁੰਦੀ ਹੋਵੇ ਜਾਂ ਫਿਰ ਕਿਸਾਨਾਂ ਨਾਲ ਹੁੰਦੇ ਕਿਤੇ ਨਾ ਕਿਤੇ ਧਾਂਦਲੇਬਾਜ਼ੀ ਦੀ ਗੱਲ ਹੁੰਦੀ ਹੋਵੇ, ਤਾਂ ਉੱਥੇ ਸਰਕਾਰ ਐਕਸ਼ਨ ਕਰਦੀ ਨਜ਼ਰ ਆ ਰਹੀ ਹੈ। ਤੇ ਖੁਦ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਕਹਿਣਾ ਹੈ ਕਿ ਡੀਏਪੀ ਦੀ ਨਾ ਤਾਂ ਘਾਟ ਆਉਣ ਦੇਵਾਂਗੇ ਤੇ ਨਾ ਹੀ ਕਿਸਾਨਾਂ ਨੂੰ ਕਿਸੇ ਚੀਜ਼ ਦੀ ਕਮੀ ਆ ਜਿਹੜੀ ਕਿ ਚਾਹੇ ਉਹ ਖਾਦ ਦੀ ਹੋਵੇ, ਚਾਹੇ ਉਹ ਮਾਰਕੀਟਿੰਗ ਦੀ ਹੋਵੇ, ਚਾਹੇ ਉਹ ਹੋਰ ਬਹੁਤ ਸਾਰੇ ਤਮਾਮ ਮੁੱਦੇ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਹਰ ਇੱਕ ਸੰਭਵ ਯਤਨ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਸਰਕਾਰ ਆਪਣੇ ਸਹਿਯੋਗੀ ਹਰਪਾਲ ਦੇ ਨਾਲ Rozana Spokesman, ਚੰਡੀਗੜ੍ਹ।